ਆਲੋਅਰਖ ਨਗਰ ਦਾ ਇਤਿਹਾਸ। ਸੰਗਰੂਰ ਜ਼ਿਲ੍ਹੇ ਦੇ ਬਲਾਕ ਭਵਾਨੀਗੜ੍ਹ ਦੇ ਪਿੰਡ ਆਲੋਅਰਖ ਦਾ ਬੜਾ ਅਹਿਮ ਇਤਿਹਾਸ ਹੈ। ਇਸੇ ਇਤਿਹਾਸ ਦੀ ਯਾਦ ਵਿੱਚ ਇੱਥੇ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ 9ਵੀਂ ਸਥਿਤ ਹੈ। ਇਹ ਜਗ੍ਹਾ ਬਹੁਤ ਭਾਗਾਂ ਵਾਲੀ ਅਤੇ ਸ਼ੋਭਨੀਕ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਸ੍ਰੀ ਅਨੰਦਪੁਰ ਸਾਹਿਬ ਤੋਂ ਪਟਨਾ ਸਾਹਿਬ ਨੂੰ ਜਾਂਦੇ ਸਮੇਂ ਇਸ ਸਥਾਨ ਤੇ ਦੀਵਾਨ ਟੋਡਰਮਲ ਦੇ ਖੇਤਾਂ ਵਿੱਚ ਆ ਬਿਰਾਜੇ ਸਨ। ਪੁਰਾਣੇ ਬਜ਼ੁਰਗ ਦੱਸਦੇ ਕਿ ਜਿਸ ਨਿੰਮ ਥੱਲੇ ਗੁਰੂ ਸਾਹਿਬ ਦਾ ਆਸਣ ਸੀ, ਉਸ ਨਿੰਮ ਦੇ ਪੱਤੇ ਮਿੱਠੇ ਹੋ ਗਏ। ਉਹ ਨਿੰਮ 20ਵੀਂ ਸਦੀ ਦੇ ਆਰੰਭ ਵਿੱਚ ਕਿਸੇ ਕਾਰਨ ਕਰਕੇ ਸੁੱਕ ਗਿਆ। ਇਸੇ ਸਥਾਨ ਤੇ ਦੀਵਾਨ ਟੋਡਰਮਲ ਨੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਸਰਹਿੰਦ ਵਿਖੇ ਸੰਸਕਾਰ ਤੋਂ ਬਾਅਦ ਉਹਨਾਂ ਦੀਆਂ ਅਸਥੀਆਂ ਲਿਆਂਦੀਆਂ, ਜੋ ਅੱਜ ਵੀ ਇੱਥੇ ਸੰਭਾਲੀਆਂ ਹੋਈਆਂ ਹਨ। ਮਾਤਾ ਜੀ ਅਤੇ ਸਾਹਿਬਜ਼ਾਦੇ ਦੇ ਸੰਸਕਾਰ ਲਈ ਦੀਵਾਨ ਟੋਡਰਮਲ ਨੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਜ਼ਮੀਨ ਖਰੀਦੀ ਅਤੇ ਸੰਸਕਾਰ ਦੀ ਸੇਵਾ ਕੀਤੀ, ਜਿੱਥੇ ਹੁਣ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਸੁਸ਼ੋਭਿਤ ਹੈ। ਦੱਸਿਆ ਜਾਂਦਾ ਕਿ ਇੱਕ ਵਕਤ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨਿਹੰਗ ਸਿੰਘ ਬਾਬਾ ਗੱਜਣ ਸਿੰਘ ਅਤੇ ਗ੍ਰੰਥੀ ਸਿੰਘ ਬਾਬਾ ਰਾਮ ਸਿੰਘ ਜੀ ਨੂੰ ਇੱਕ ਰਾਤ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਦਰਸ਼ਨ ਹੋਏ ਅਤੇ ਦੂਸਰੇ ਦਿਨ ਅੰਮ੍ਰਿਤ ਵੇਲੇ ਸੰਗਤਾਂ ਨੂੰ ਸਾਹਿਬਜ਼ਾਦਿਆਂ ਦੀਆਂ ਪੈੜਾਂ ਦੇ ਨਿਸ਼ਾਨ ਦਿਖਾਈ ਦਿੱਤੇ। ਅੱਜ ਵੀ ਸੰਗਤ ਉਹਨਾਂ ਪੈੜਾਂ ਦੇ ਦਰਸ਼ਨ ਕਰਦੀ ਹੈ। ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਅੰਗੀਠੇ ਦੀ ਰਾਖ ਅਸਥੀਆਂ ਸਮੇਤ ਜੋ ਇਸ ਸਥਾਨ ਤੇ ਮੌਜੂਦ ਹੈ, ਕਾਰ ਸੇਵਾ ਦੌਰਾਨ ਬਾਹਰ ਕੱਢੇ ਗਏ ਅਤੇ ਇੱਕ ਸਾਲ ਸੰਗਤਾਂ ਨੇ ਦਰਸ਼ਨ ਕੀਤੇ। ਫਿਰ ਕੱਚ ਦੇ ਭਾਂਡੇ ਵਿੱਚ ਪਾ ਕੇ ਉਸੇ ਜਗ੍ਹਾ ਤੇ ਰੱਖ ਕੇ ਅਰਦਾਸ ਬੇਨਤੀ ਕੀਤੀ। ਇੱਥੇ ਕਾਰ ਸੇਵਾ ਦੌਰਾਨ ਸਰੋਵਰ ਦੀ ਪੁਟਾਈ ਸਮੇਂ ਆਪਣੇ ਆਪ ਧਰਤੀ ਵਿੱਚੋਂ ਜਲ ਦਾ ਸੋਮਾ ਫੁੱਟ ਪਿਆ। ਮਹਾਰਾਜਾ ਕਰਮ ਸਿੰਘ ਪਟਿਆਲਾ ਨੇ ਇਸ ਸਥਾਨ ਦੀ ਸੇਵਾ ਕਰਵਾਈ ਅਤੇ ਜ਼ਮੀਨ ਵੀ ਗੁਰੂ ਘਰ ਦੇ ਨਾਮ ਲਵਾ ਦਿੱਤੀ। ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਦੀ ਜ਼ਮੀਨ 1947 ਤੋਂ ਪਹਿਲਾਂ ਪਿੰਡ ਕਾਕੜੇ ਤੋਂ ਦੀਵਾਨ ਟੋਡਰਮਲ ਦੇ ਖਾਨਦਾਨ ਵਾਲਿਆਂ ਦੀ ਸੀ। ਇਸ ਵਿੱਚੋਂ ਕਾਫੀ ਜ਼ਮੀਨ ਮੁਰੱਬੇਬੰਦੀ ਸਮੇਂ ਬਦਲ ਗਈ ਅਤੇ ਕੁਝ ਪਿੰਡ ਆਲੋਅਰਖ ਦੇ ਨਿਵਾਸੀਆਂ ਨੇ ਖਰੀਦ ਲਈ। ਫਿਰ ਸੰਨ 1965 ਵਿੱਚ ਹਰਚੰਦ ਸਿੰਘ ਗਿੱਲ ETO ਨੇ ਕੁਝ ਬਰਾਂਡੇ ਕਮਰਿਆਂ ਦੀ ਸੇਵਾ ਸੰਗਤਾਂ ਦੇ ਸਹਿਯੋਗ ਨਾਲ ਕਰਵਾਈ। ਇਸ ਸਥਾਨ ਤੇ ਸੰਤ ਅਤਰ ਸਿੰਘ ਜੀ ਮਸਤਾਨਾ ਸਾਹਿਬ ਵਾਲੇ 2 ਦਿਨ ਠਹਿਰੇ ਸਨ। ਗੁਰਦੁਆਰਾ ਸਾਹਿਬ ਦੀ ਮੌਜੂਦਾ ਇਮਾਰਤ ਬਾਬਾ ਕਿਰਪਾਲ ਸਿੰਘ ਜੀ ਕਾਰ ਸੇਵਾ ਵਾਲਿਆਂ ਨੇ ਤਿਆਰ ਕੀਤੀ ਹੈ। ਦੂਰੋਂ ਨੇੜਿਓਂ ਸੰਗਤਾਂ ਇਸ ਸਥਾਨ ਤੇ ਦਰਸ਼ਨਾਂ ਲਈ ਆਉਂਦੀਆਂ ਹਨ।